ਪੰਜਾਬ ਦਾ ਸਭ ਤੋਂ ਮਹਿੰਗਾ ਤੇ ਸਭ ਤੋਂ ਵੱਡਾ Ladowal Toll Plaza ਕਿਸਾਨਾਂ ਨੇ ਕੱਲ ਬੰਦ ਕਰਨ ਦਾ ਐਲਾਨ ਕੀਤਾ ਹੈ। ਦੱਸ ਦਈਏ ਕਿ ਤੀਹ ਜੂਨ ਨੂੰ ਸਵੇਰੇ ਦਸ ਵਜੇ ਤਾਲਾ ਲਾ ਕੇ ਕਿਸਾਨ Ladowal Toll Plaza ਨੂੰ ਹਮੇਸ਼ਾ ਲਈ ਬੰਦ ਕਰ ਦੇਣਗੇ। ਲਗਾਤਾਰ ਪਿਛਲੇ ਦੋ ਹਫ਼ਤਿਆਂ ਤੋਂ ਕਿਸਾਨ ਟੋਲ ਪਲਾਜ਼ਾ ਤੇ ਧਰਨੇ ਤੇ ਬੈਠੇ ਨੇ। ਕਿਸਾਨਾਂ ਦੀ ਮੰਗ ਹੈ ਟੋਲ ਪਲਾਜ਼ਾ ਦੀਆਂ ਵਧਾਈਆਂ ਹੋਈਆਂ ਕੀਮਤਾਂ ਵਾਪਸ ਲਈਆਂ ਜਾਣ, ਕਿਉਂਕਿ ਇਹ ਟੋਲ ਪਲਾਜ਼ਾ ਪਹਿਲਾਂ ਹੀ ਬਹੁਤ ਮਹਿੰਗਾ ਹੈ। ਸੁਵਿਧਾਵਾਂ ਦੇ ਨਾਮ ਤੇ ਇੱਥੇ ਕੁਝ ਵੀ ਨਹੀਂ ਮਿਲ ਰਿਹਾ, ਜਿਸ ਕਰਕੇ ਨਿਤਿਨ ਗਡਕਰੀ ਦੇ ਬਿਆਨਾਂ ਦੇ ਆਧਾਰ ਤੇ ਉਹਨਾਂ ਕਿਹਾ, ਜਿਸ ਟੋਲ ਤੇ ਸੁਵਿਧਾਵਾਂ ਨਹੀਂ, ਉਸ ਟੋਲ ਤੇ ਟੈਕਸ ਲੈਣ ਦਾ ਕੋਈ ਵੀ ਤੁਕ ਨਹੀਂ ਬਣਦਾ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਅਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਨਾਲ ਟੈਕਸੀ ਯੂਨੀਅਨ ਵੱਲੋਂ ਵੀ ਇਸ ਟੋਲ ਪਲਾਜ਼ਾ ਦੀਆਂ ਕੀਮਤਾਂ ਦੇ ਕਟੌਤੀ ਕਰਨ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਤਿਆਰੀਆਂ ਹੁਣ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ। ਟੈਂਟ ਲੱਗ ਰਹੇ ਨੇ, ਲੰਗਰ ਦਾ ਪ੍ਰਬੰਧ ਵੀ ਕੀਤਾ ਗਿਆ, ਜਦਕਿ ਰਾਜਨੀਤੀ ਆਗੂਆਂ ਵੱਲੋਂ ਦਿੱਤੇ ਗਏ ਬਿਆਨਾਂ ਨੂੰ ਲੈ ਕੇ ਵੀ ਜਥੇਬੰਦੀ ਦੇ ਆਗੂਆਂ ਨੇ ਕਿਹਾ, ਹੁਣ ਕਿਸੇ ਵੀ ਕੀਮਤ ਤੇ ਇਹ ਟੋਲ ਪਲਾਜ਼ਾ ਨੂੰ ਤਾਲਾ ਲੱਗਣ ਤੋਂ ਨਹੀਂ ਰੋਕਿਆ ਜਾ ਸਕੇਗਾ, ਕਿਉਂਕਿ ਸਾਡੇ ਨਾਲ ਹਲੇ ਤੱਕ ਕਿਸੇ ਨੇ ਵੀ ਗੱਲ ਨਹੀਂ ਕੀਤੀ।
ਅੱਜ ਚੌਦਾਂ ਦਿਨ ਹੋ ਗਿਆ ਸਾਨੂੰ, ਕੱਲ੍ਹ ਪੰਦਰਵਾਂ ਦਿਨ ਆ।
ਹਾਂਜੀ। ਅੱਛਾ ਜੀ।
ਅੱਜ ਚੌਦਾਂ ਦਿਨ ਪੂਰੇ ਹੋ ਗਏ ਆ, ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਸਾਡੇ ਨਾਲ ਗੱਲ ਕਰਨ ਨਹੀਂ ਆਇਆ।
ਅੱਛਾ ਜੀ।
ਤੇ ਨਾ ਕੋਈ ਐਨ ਐਚ ਏ ਦਾ ਆਇਆ, ਨਾ ਕੋਈ ਸਟੇਟ ਗੌਰਮੈਂਟ ਦਾ ਆਇਆ, ਨਾ ਕੋਈ ਸੈਂਟਰ ਗੌਰਮੈਂਟ ਦਾ ਆਇਆ, ਕੋਈ ਵੀ ਅਧਿਕਾਰੀ ਇੱਥੇ ਗੱਲ ਕਰਨ ਨਹੀਂ ਪਹੁੰਚਿਆ।
ਹਾਂਜੀ। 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 ਅੱਛਾ ਜੀ, ਹੁਣ ਕੀ ਫੈਸਲਾ ਲਿਆ ਗਿਆ ਵਾ?
ਹੁਣ ਸਾਡੀਆਂ ਦੋਨਾਂ ਜਥੇਬੰਦੀਆਂ ਨਾਲ ਸਾਡੇ taxi union, tempo union, truck union, ਸਹਿਯੋਗੀ ਜਥੇਬੰਦੀਆਂ ਦੇ ਨਾਲ ਜਿਹੜਾ ਫੈਸਲਾ ਲਿਆ ਕਿ ਆਹ ਦੇਖੋ ਤੁਸੀਂ ਇੱਧਰ ਨੂੰ ਦੇਖ ਸਕਦੇ ਹੋ, ਟੈਂਟ ਲੱਗ ਗਿਆ ਔਰ ਸਾਰੀ ਤਿਆਰੀ ਹੋ ਚੁੱਕੀ ਆ। ਹੁਣ ਅਸੀਂ ਇਹਨਾਂ ਦੀ ਗੱਲ ਮੇਰਾ ਖਿਆਲ ਨਾ ਹੀ ਸੁਣੀਏ ਤੇ ਵਧੀਆ ਗੱਲ ਆ, ਅਸੀਂ ਸੁਣਨੀ ਵੀ ਹੈ ਨਹੀਂ।
ਅੱਛਾ ਜੀ।
ਔਰ ਅਸੀਂ ਕੱਲ੍ਹ ਨੂੰ ਇਹਨੂੰ ਜਿਹੜੇ ਤਾਲੇ ਆ ਉਹ ਲਾ ਦੇਣੇ ਆ, ਔਰ ਤਾਲੇ ਲਾ ਕੇ ਇਹਨੂੰ ਉਨੀ ਚਿਰ ਬੰਦ ਰਹੂਗਾ ਜਿੰਨੀ ਚਿਰ ਜੇ ਇਹਨਾਂ ਨੇ ਚਲਾਉਣਾ ਵੀ ਹੋਊਗਾ ਤਾਂ ਸਾਡੇ ਨਾਲ ਮੀਟਿੰਗ ਕਰਕੇ ਖੋਲ੍ਹ ਸਕਦੇ, ਨਹੀਂ ਤੇ ਨਹੀਂ ਖੋਲ੍ਹ ਸਕਦੇ।
ਸਰ, ਸੱਦਾ ਦਿੱਤਾ ਗਿਆ, ਲਗਾਤਾਰ ਪੈਂਫਲੇਟ ਵੰਡੇ ਗਏ ਆ, ਸੋ ਕਿੰਨੇ ਕੁ ਲੋਕਾਂ ਦੀ ਕੱਲ ਪਹੁੰਚਣ ਦੀ ਉਮੀਦ ਹੈਗੀ, ਕਿਹੜੇ ਕਿਹੜੇ ਲੋਕ ਆ?
ਕੱਲ੍ਹ ਜਥੇਬੰਦੀਆਂ 'ਚੋਂ ਤਕੜਾ ਇਕੱਠ ਹੋ ਰਿਹਾ ਜੀ, ਤੇ ਸਾਡੇ ਜਿਹੜੇ ਕੇ ਐਮ ਐਮ ਦੇ ਲੀਡਰ ਨੇ ਉਹ ਕੱਲ੍ਹ ਸਾਰੇ ਆ ਰਹੇ ਨੇ। ਉਹਨਾਂ 'ਚੋਂ ਜਿਹੜਾ ਵਫਦ ਉੱਥੇ ਮੀਟਿੰਗ ਚੱਲਦੀ ਪਈ ਆ, ਇੱਕ ਉਹਨਾਂ 'ਚੋਂ ਵਫਦ ਬਣ ਜੂਗਾ ਇੱਥੇ, ਜਿਨ੍ਹਾਂ ਨੇ ਇੱਥੇ ਆਉਣਾ ਡੈਲੀਗੇਸ਼ਨ, ਉਹ ਇੱਥੇ ਡੈਲੀਗੇਸ਼ਨ ਆਊਗਾ।
ਦਿਲਬਾਗ ਜੀ, ਲਗਾਤਾਰ ਮੈਂਬਰ ਪਾਰਲੀਮੈਂਟ ਹੈਗੇ ਜਿਹੜੇ, ਉਹਨਾਂ ਨੂੰ ਵੀ ਸਵਾਲ ਕੀਤਾ ਗਿਆ ਸੀ, ਕੇਂਦਰੀ ਮੰਤਰੀ ਨੂੰ ਸਵਾਲ ਕੀਤਾ ਗਿਆ ਸੀ, ਉਹ ਕਹਿੰਦੇ ਵੀ ਇਹ ਪੰਜਾਬ ਸਰਕਾਰ ਦੇਖੇ, ਕਾਨੂੰਨ ਵਿਵਸਥਾ ਦੇਖੇ, ਕਹਿੰਦੇ ਵੀ ਕਾਨੂੰਨ ਦੀ ਉਲੰਘਣਾ ਕੀਤੀ ਜਾ ਰਹੀ ਹੈ ਕਿਤੇ ਨਾ ਕਿਤੇ, ਉਹ ਇਹ ਜਵਾਬ ਦੇ ਰਹੇ ਨੇ।
ਜਦੋਂ ਇੱਥੇ ਹਥਿਆਰ ਰੱਖ ਕੇ ਲੋਕਾਂ ਨੂੰ ਕੁੱਟਿਆ ਜਾਂਦਾ, ਲੋਕਾਂ ਤੋਂ ਧੱਕੇ ਨਾਲ ਪੈਸੇ ਵਸੂਲ ਕੀਤੇ ਜਾਂਦੇ ਆ, ਸਿਸਟਮ ਇਹਨਾਂ ਦਾ ਖਰਾਬ ਹੁੰਦਾ ਔਰ ਪੈਸੇ ਅਗਲਾ ਭਰਦਾ, ਅਗਲੇ ਦੇ ਅਕਾਊਂਟ 'ਚ ਪੈਸੇ ਹੁੰਦੇ ਵੀ ਇਹਨਾਂ ਦਾ ਸਿਸਟਮ ਨਹੀਂ ਚੱਲਦਾ ਤਾਂ ਵੀ ਡਬਲ ਪੈਸੇ ਲੈਂਦੇ ਆ। ਉਦੋਂ ਕਾਨੂੰਨ ਵਿਵਸਥਾ ਕਿੱਥੇ ਗਈ ਆ? ਜੇ ਅੱਜ ਇਹਨਾਂ ਨੂੰ ਕਾਨੂੰਨ ਵਿਵਸਥਾ ਦਿਖਦੀ ਆ, ਅਸੀਂ ਆਪਣੇ ਹੱਕਾਂ ਲਈ ਬੈਠੇ ਆ, ਲੋਕਾਂ ਦੇ ਹੱਕਾਂ ਲਈ ਬੈਠੇ ਆ, ਜਿਨ੍ਹਾਂ ਦੇ ਕੋਲੋਂ ਨਿੱਤ ਦਿਨ ਪੈਸਾ ਲੁੱਟਿਆ ਜਾਂਦਾ ਸੀ ਉਹਨਾਂ ਨੂੰ ਬਚਾਉਣ ਲਈ ਬੈਠੇ ਆ। ਅਸੀਂ ਕਾਨੂੰਨ ਵਿਵਸਥਾ 'ਚ ਇੱਕ ਵੀ ਦਿਨ ਕਹਿ ਦੇਣ ਆਪ ਟ੍ਰੈਫਿਕ ਚੱਲਦੀ, ਕੋਈ ਟ੍ਰੈਫਿਕ 'ਚ ਵਿਘਨ ਪਿਆ?
ਕਾਨੂੰਨ ਵਿਵਸਥਾ ਉੱਥੇ ਖਰਾਬ ਹੁੰਦੀ ਹੈ ਜਿੱਥੇ ਅਸੀਂ ਟ੍ਰੈਫਿਕ ਰੋਕੀਏ, ਜਿੱਥੇ ਲੋਕਾਂ ਨੂੰ ਪਰੇਸ਼ਾਨੀ ਦਈਏ, ਉੱਥੇ ਟ੍ਰੈਫਿਕ। ਅਸੀਂ ਤੇ ਇੱਕ ਟੋਲ ਰੋਕਿਆ ਜਿਹੜਾ ਨਜਾਇਜ਼ ਪੈਸੇ ਵਸੂਲਦਾ ਸੀ, ਉਹ ਰੋਕਿਆ ਸੀ, ਔਰ ਉਹ ਉਹਦੇ 'ਚ ਕੋਈ ਕਾਨੂੰਨ ਵਿਵਸਥਾ ਖਰਾਬ ਨਹੀਂ ਹੁੰਦੀ।
ਰਾਜਾ ਵੜਿੰਗ ਕਹਿੰਦੇ ਨੇ, ਕਹਿੰਦੇ ਵੀ ਮੇਰੀ ਗੱਲ ਹੋਈ ਹੈ ਉਹਦੇ ਸੈਕਟਰੀ ਨਾਲ, ਉਹ ਕਹਿੰਦੇ ਵੀ ਪੂਰੇ ਜਿਹੜੇ ਐਨ ਐਚ ਏ ਆਈ ਦੇ ਸਾਰੇ ਪੂਰੇ ਇੰਡੀਆ 'ਚ ਜਿਹੜੇ ਟੋਲ ਟੈਕਸ ਵਧਾਏ ਗਏ ਨੇ, ਇਕੱਲੇ ਪੰਜਾਬ 'ਚ ਨਹੀਂ ਵਧਾਏ, ਉਹ ਕਹਿੰਦੇ ਵੀ ਪੂਰੇ ਇੰਡੀਆ 'ਚ ਵਧੇ ਨੇ ਇਹ।
ਸਾਨੂੰ ਕਾਰਨ ਦੱਸੋ ਕਿਉਂ ਵਧੇ ਨੇ? ਇੱਥੇ ਇੱਕ ਸੌ ਪੰਦਰਾਂ ਕਿਲੋਮੀਟਰ ਦੀ ਸੜਕ ਆ ਇਸ ਟੋਲ ਨੂੰ ਪੈਂਦੀ, ਇਹਦੇ ਵਿੱਚ ਕੋਈ ਨਵਾਂ ਪੁਲ ਬਣਦਾ, ਕੋਈ ਨਵੀਂ ਸੜਕ ਬਣਦੀ ਆ, ਕੀ ਬਣਦਾ ਇਹਦੇ ਵਿੱਚ? ਕੋਈ ਨਵੀਂ ਸਾਨੂੰ ਵਿਵਸਥਾ ਦੇ ਰਹੇ ਆ। ਗਡਕਰੀ ਸਾਹਿਬ ਦਾ ਬਿਆਨ ਨਹੀਂ ਸੁਣਿਆ ਤੁਸੀਂ ਕਿ ਜਿੰਨਾ ਟੋਲਾਂ ਦੇ ਉੱਪਰ ਸੁਵਿਧਾ ਨਹੀਂ ਹੈਗੀ ਉਹ ਟੋਲ ਨਹੀਂ ਲੈ ਸਕਦੇ। ਇਹਨਾਂ ਕੋਲੇ ਸੁਵਿਧਾ ਹੀ ਹੈ ਨਹੀਂ ਕੋਈ ਵੀ। ਇਹ ਆ ਸਾਹਮਣੇ ਸਤਲੁਜ ਦਾ ਪੁਲ ਆ, ਪੁਲ ਸਾਰਾ ਖਸਤਾ ਹਾਲਤ 'ਚ ਆ। ਆਹ Ladowal ਦਾ ਪੁਲ ਆ, ਉਹ ਖਸਤਾ ਹਾਲਤ 'ਚ ਆ। ਪਰਲੇ ਬੰਨੇ ਸਰਹੰਦ ਵਾਲਾ ਪੁਲ ਆ, ਉਹ ਖਸਤਾ ਹਾਲਤ 'ਚ ਆ। ਸੜਕ ਕਿਤੇ ਨਹੀਂ ਚੱਲਦੀ, ਪਾਣੀ ਦੀ ਵਿਵਸਥਾ ਇਹਨਾਂ ਕੋਲੇ ਕੋਈ ਨਹੀਂ, ਲੈਟਰਿੰਗ ਬਾਥਰੂਮ ਨਹੀਂ ਹੈਗੇ, ਔਰ ਲਾਈਟਾਂ ਇਹਨਾਂ ਦੀਆਂ ਬੰਦ ਪਈਆਂ ਨੇ। ਦੱਸੋ ਇਹ ਟੋਲ ਲੈਣ ਦੇ ਹੱਕਦਾਰ ਨੇ?
ਵੱਡੀ ਗਿਣ- ਗਿਣਤੀ 'ਚ ਟਰੱਕ ਯੂਨੀਅਨ, ਟੈਕਸੀ ਯੂਨੀਅਨ ਇੱਥੇ ਪਹੁੰਚ ਰਹੀਆਂ ਨੇ, ਸਮਰਥਨ ਦਿੱਤਾ।
ਸਮਰਥਨ ਦਿੱਤਾ ਉਹਨਾਂ ਨੇ।
ਲੱਗਦਾ ਕਿ ਹੋਰ ਬ- ਆਮ ਲੋਕ ਵੀ?
ਆਮ ਲੋਕ ਨਿੱਤ ਦੇ ਨਹੀਂ ਇੱਥੇ ਆਉਂਦੇ ਸੀਗੇ, ਜਿੱਦਣ ਦੇ ਬੈਠੇ ਆ ਖਾਣ ਪੀਣ ਦਾ ਸਮਾਨ ਲੈ ਕੇ ਆਉਂਦੇ ਸੀ ਲੋਕਾਂ ਦੇ ਇੱਥੇ, ਜੋ ਅਸੀਂ ਵੰਡਦੇ ਰਹੇ ਹੁਣ ਤੱਕ ਉਹ ਲੋਕ ਹੀ ਦੇ ਕੇ ਜਾਂਦੇ ਰਹੇ ਆ। ਅਸੀਂ ਧੰਨਵਾਦ ਕਰਦੇ ਉਹਨਾਂ ਦਾ। ਕਈ ਹਰ ਇੱਕ ਬੰਦਾ ਜੁੜਿਆ, ਕੋਈ ਕਿਸ ਤਰ੍ਹਾਂ ਜੁੜਿਆ, ਕੋਈ ਕਿਸ ਤਰ੍ਹਾਂ ਜੁੜਿਆ, ਔਰ ਇਸ ਸਾਡੇ ਮੋਰਚੇ ਨਾਲ ਤਕਰੀਬਨ ਸਾਰੀ ਜਨਤਾ ਜੁੜੀ ਹੋਈ।
ਫੈਸਲਾ ਪੱਕਾ?
ਫੈਸਲਾ ਬਿਲਕੁਲ ਪੱਕਾ ਜੀ।
ਅਸੀਂ ਕੱਲ੍ਹ ਨੂੰ ਜੀ ਤੀਹ ਤਰੀਕ ਦਾ ਅਸੀਂ ਟਾਈਮ ਦਿੱਤਾ ਸੀਗਾ ਇਹਨਾਂ ਨੂੰ ਵੀ ਪ੍ਰਸ਼ਾਸਨ ਆਊਗਾ, ਕੋਈ ਗੱਲਬਾਤ ਕਰੂਗਾ, ਪਰ ਕੋਈ ਨਹੀਂ ਆਇਆ ਇੱਥੇ। ਐਸਡੀਐਮ ਸਾਹਿਬ ਤੋਂ ਬਾਅਦ ਕੱਲ੍ਹ ਆਈਜੀ ਸਾਹਿਬ ਆਏ ਸੀਗੇ। ਉਹ ਉਹ ਕਹਿੰਦੇ ਵੀ ਅਸੀਂ ਇਹ ਪ੍ਰੋਸੈਸ ਨੂੰ ਹੁਣ ਤੇਜ਼ ਕਰਾਂਗੇ, ਪਰ ਤੇਜ਼ ਕਰਨ ਨਾਲ ਕੀ ਹੋਣਾ ਵੀ ਸਾਡਾ ਹੱਲ ਕਰੋ। ਹੁਣ ਤੀਹ ਤਰੀਕ ਨੂੰ ਅਸੀਂ ਦੋਨੋਂ ਜਥੇਬੰਦੀਆਂ ਵੱਲੋਂ ਅਸੀਂ ਇਹ ਲਿਖਿਆ ਵਾ ਵੀ ਅਸੀਂ ਕੱਲ੍ਹ ਨੂੰ ਇਹਨੂੰ ਤਾਲਾ ਲਾ ਕੇ ਬੰਦ ਕਰਾਂਗੇ।
ਸਰ, ਕਿਤੇ ਨਾ ਕਿਤੇ
ਸਹਿਯੋਗ ਮਿਲ ਰਿਹਾ ਬਾਕੀ?
ਸਹਿਯੋਗ ਜੀ ਸਾਰੇ truck union, taxi union Punjab, truck union Sahnewal, truck union Jagraon, Ludhiana, Doraha tempo union, ਸਾਰਿਆਂ ਦਾ ਸਾਨੂੰ ਸਹਿਯੋਗ ਆ ਔਰ ਸਾਰੇ ਵੱਧ ਚੜ੍ਹ ਕੇ ਕੱਲ੍ਹ ਨੂੰ ਇਕੱਠ ਵੱਡਾ ਕਰਨਗੇ।
ਇੱਥੇ ਉਸ ਤੋਂ ਬਾਅਦ ਵੀ ਨਜ਼ਰ ਰੱਖੀ ਜਾਊਗੀ ਕਿ ਆਵਾਜ਼ ਖੋਲ੍ਹਿਆ ਨਾ ਜਾਵੇ ਜਾਂ ਚਲਾਇਆ ਨਾ ਜਾਵੇ ਜਾਂ ਮੀਟਿੰਗ ਤੋਂ ਬਿਨਾਂ ਕੋਈ?
ਸਾਡੀ ਮੀਟਿੰਗ ਤੋਂ ਬਗੈਰ ਇਹ ਚਲਾ ਨਹੀਂ ਸਕਦੇ, ਜੇ ਚਲਾਉਣਗੇ ਅਸੀਂ ਦੇਖਾਂਗੇ ਫਿਰ ਇਹਨਾਂ ਨੂੰ
ਕੋਈ ਅਗਰ
ਪੱਕੇ ਤਾਲੇ ਲਾ ਦਿੱਤੇ ਜਾਣਗੇ। ਤੁਹਾਨੂੰ ਲੱਗਦਾ ਨਹੀਂ ਵੀ ਜਿਹੜੇ ਇੱਥੇ EMPLOYEE ਕੰਮ ਕਰਦੇ ਨੇ ਉਹ ਵੀ ਕਿਤੇ ਨਾ ਕਿਤੇ ਬੇਰੁਜ਼ਗਾਰ ਹੋ ਜਾਣਗੇ?
ਪੱਕੇ ਤਾਲੇ।
ਉਹਨਾਂ ਲਈ ਕੀ ਕੋਈ ਕੋਈ ਗੱਲਬਾਤ ਕੋਈ ਸੋਚੀ ਹੈ?
ਦੇਖੋ ਜੀ, ਅਸੀਂ ਤਾਂ ਉਹ ਸਾਡੇ ਹੀ ਭਰਾ ਹਨ, ਅਸੀਂ ਉਹਨਾਂ ਨੂੰ ਇਹ ਕਿਹਾ ਵੀ ਅਸੀਂ ਤੁਹਾਡੇ ਨਾਲ ਆ, ਜਿੱਥੇ ਸਾਡੀ ਸਹਿਯੋਗ ਦੀ ਲੋੜ ਆ ਅਸੀਂ ਤੁਹਾਡੇ ਨਾਲ ਖੜਾਂਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਕਿਤੇ ਨਾ ਕਿਤੇ ਅਸੀਂ ਐਡਜਸਟ ਕਰ ਸਕਦੇ ਹੋਈਏ, ਉਹ ਅਸੀਂ ਤੁਹਾਡੇ ਨਾਲ ਭਰਾ ਤੌਰ ਤੇ ਖੜ੍ਹੇ ਹਾਂ, ਭਾਈਚਾਰੇ ਤੌਰ ਤੇ।
ਕੀ ਲੱਗਦਾ ਜੀ ਮੇਨ ਟੋਲ ਦਰਾਂ ਦੇ ਵਿੱਚ ਜਿਹੜਾ ਵਾਧਾ ਉਹਨੂੰ ਲੈ ਕੇ ਹੀ ਹੈ?
ਬਿਲਕੁਲ ਜੀ, ਆਹ ਸਾਡੀ ਮੰਗਾਂ ਮੰਨ ਲੈਣ, ਅਸੀਂ ਤਾਂ ਉੱਠ ਕੇ ਜਾਣ ਨੂੰ ਤਿਆਰ ਹਾਂ। ਤੁਸੀਂ ਆਪ ਦੇਖ ਰਹੇ ਹੋ ਇੰਨੀ ਗਰਮੀ 'ਚ ਤੁਸੀਂ ਵੀ ਆਉਂਦੇ ਰਹੇ ਹੋ, ਕਵਰ ਕੀਤਾ, ਇਹਨਾਂ ਨੇ ਕੋਈ ਸਾਰ ਨਹੀਂ ਲਈ। ਉੱਥੇ ਕ੍ਰਿਕਟ ਖੇਡਣਾ ਇਹ ਜ਼ਰੂਰੀ ਸਮਝਦੇ ਆ। ਜਿਹੜੇ ਲੋਕ ਇੱਥੇ ਪਰੇਸ਼ਾਨ ਹੁੰਦੇ ਹਨ ਉਹਨਾਂ ਦਾ ਕੋਈ ਇਹਨਾਂ ਨੂੰ ਲੈਣਾ ਦੇਣਾ ਨਹੀਂ ਹੈਗਾ, ਔਰ ਜਿਹੜੇ ਲੀਡਰ ਹਨ ਉਹ ਤੁਸੀਂ ਦੇਖ ਰਹੇ ਹੋ ਮੌਕੇ ਦੀ ਸਿਆਸਤ ਕਰਦੇ ਆ।
ਉਹ ਕੋਈ ਲੋਕਾਂ ਲਈ ਨਹੀਂ ਖੜੇ ਹੈਗੇ, ਉਹਨਾਂ ਨੇ ਮੌਕਾ ਪ੍ਰਸਤੀ ਬਿਆਨ ਦੇਣੇ ਆ।
ਪੰਜਾਬ ਦੇ ਲੋਕਾਂ ਨੂੰ ਕੀ ਅਪੀਲ ਹੈ? ਜਿਵੇਂ ਕੱਲ ਵੱਡਾ ਇਕੱਠ ਕੀਤਾ ਜਾ ਰਿਹਾ, ਲੋਕਾਂ ਨੂੰ ਕੀ ਅਪੀਲ ਹੈਗੀ ਹੈ ਸਮਰਥਨ ਲਈ?
ਲੋਕਾਂ ਨੂੰ ਮੈਂ, ਆਮ ਲੋਕੀ ਵੈਸੇ ਤਾਂ ਸਾਰੇ ਨਾਲ ਹਨ, ਪਬਲਿਕ ਵੀ ਸਾਰੀ ਨਾਲ ਆ, ਪਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਠੀਕ ਆ, ਗਰਮੀ ਜ਼ਰੂਰ ਆ, ਪਰ ਘਰਾਂ ਚੋਂ ਨਿਕਲੋ ਔਰ ਆ ਕੇ ਇੱਥੇ ਸਾਡਾ ਸਾਥ ਦਿਓ ਤਾਂ ਕਿ ਆਪਾਂ ਕੱਲ੍ਹ ਨੂੰ ਇਹਨਾਂ ਨੂੰ ਤਾਲੇ ਲਾ ਕੇ ਇਹ ਜਿਹੜਾ ਗੁੰਡਾ ਟੈਕਸ ਲੈ ਰਹੇ ਹਨ, ਉਹਨਾਂ ਨੂੰ ਬੰਦ ਕੀਤਾ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।